ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਘੜਕਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਅੰਮ੍ਰਿਤ ਕੋਲ ਪਹੁੰਚੇ ਹਾਂ ਦੋਸਤੋ। ਜਿੱਦਾਂ ਕਿ ਪਹਿਲਾਂ ਵੀ ਸਾਰੇ ਵੀਰਾਂ ਨੂੰ ਪਤਾ, ਪਸ਼ੂ ਵਪਾਰ ਦਾ ਕੰਮ ਕਰਦੇ ਆ ਰਹੇ ਨੇ ਤੇ ਡੇਲੀ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ। ਬਾਕੀ ਆਪਾਂ ਤੁਹਾਨੂੰ ਪਸ਼ੂ ਜਿਹੜੇ ਦੋਸਤੋ ਦਿਖਾਉਂਦੇ ਰਹੀਦਾ, ਜਦੋਂ ਵੀ ਨਵੇਂ ਪਸ਼ੂ ਨਿਕਲਦੇ ਆ ਤੇ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕਰ ਦਿੰਦੇ ਆ ਇਸ ਘਰੋਂ। ਤੇ ਬਾਕੀ ਪਸ਼ੂ ਚੰਗੇ ਆ, ਅੱਜ ਵੀ ਪਸ਼ੂ ਚੰਗੇ ਆ, ਪਸ਼ੂ ਹਰ ਵਾਰ ਚੰਗੇ ਹੁੰਦੇ ਆ। ਬਾਕੀ ਰੇਟ ਭਾਅ ਪੜਤਾ ਜੈਨੂਅਨ ਜਾਇਜ਼ ਹੁੰਦਾ ਤੇ ਜਿਹੜੇ ਪਸ਼ੂ ਵੀ ਜਿਹੜੇ ਦੋਸਤੋ ਬਿਲਕੁਲ ਥੋੜੇ ਚਿਰ ਥੋੜੇ ਸਮੇਂ ਦੀ ਖੇਡ ਹੁੰਦੀ ਆ, ਪਸ਼ੂ ਵਿਕ ਜਾਂਦੇ ਆ। ਅੱਜ ਦੋ ਵਹਿੜਾਂ ਤੁਹਾਨੂੰ ਦਿਖਾਉਣੀਆਂ ਬਿਲਕੁਲ ਜਿਹੜੀਆਂ ਗੱਭਣ ਨੇ, ਤਿਆਰੀ ਤੇ ਆ, ਥੋੜੇ ਥੋੜੇ ਦਿਨਾਂ ਤੱਕ ਸੂ ਪੈਣਗੀਆਂ। ਇੱਕ ਉੱਚੇ ਬੱਚੇ ਦੇ ਵਿੱਚ ਆ, ਮਗਰ ਸਾਹੀਵਾਲ ਦੀ ਜਿਹੜੀ ਆ ਦੋਸਤੋ ਵੱਛੀ ਆ ਬਹੁਤ ਪਿਆਰੀ। ਇਸ ਵਹਿੜ ਦੀ ਵੀ ਆਪਾਂ ਡਿਟੇਲ ਲੈ ਲਾਂਗੇ ਲਾਸਟ ਦੇ ਵਿੱਚ। ਤੇ ਇੱਕ ਸੱਤਾਂ ਕੁ ਮਹੀਨਿਆਂ ਦੀ ਗੱਭਣ ਆ ਵਹਿੜ ਤੁਹਾਨੂੰ ਦਿਖਾਵਾਂਗੇ, ਠੀਕ ਆ ਜੀ। ਇੱਕ ਝੋਟੀ ਆ ਦੋਸਤੋ, ਮਹੀਨੇ ਡੇਢ ਮਹੀਨੇ ਦੀ ਸੂਈ ਆ, ਮਗਰ ਇਹਦੇ ਕੀ ਬੱਚਾ, ਕੀ ਦੁੱਧ ਰਿਕਾਰਡ ਹੈਗਾ, ਕੀ ਰੇਟ ਭਾਅ ਪੜਤੇ ਰਹਿਣਗੇ ਨਾ ਪਸ਼ੂਆਂ ਦੇ, ਪੂਰੀ ਡਿਟੇਲ ਜਿਹੜੀ ਆ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ ਤਾਂ ਜੋ ਪੂਰੀ ਇਨਫੋਰਮੇਸ਼ਨ ਸਾਰੇ ਵੀਰਾਂ ਨੂੰ ਮਿਲ ਸਕੇ। ਅੱਜ ਦੋਸਤੋ ਸੋਲਾਂ ਫਰਵਰੀ ਆ, ਤਰੀਕ ਤਰੀਕ ਤੁਸੀਂ ਨੋਟ ਕਰ ਲਓ, ਸੋਲਾਂ ਫਰਵਰੀ ਆ ਤੇ ਸਮਾਂ ਕੋਈ ਸ਼ਾਮ ਦੇ ਸਾਢੇ ਕੁ ਤਿੰਨ ਪੌਣੇ ਚਾਰ ਵਜੇ ਦਾ ਹੈਗਾ। ਆਓ ਲੈਂਦੇ ਆ ਜਾਣਕਾਰੀ ਵੀਰ ਅੰਮ੍ਰਿਤ ਤੋਂ। ਸਭ ਤੋਂ ਪਹਿਲਾਂ ਵੀਰ ਅੰਮ੍ਰਿਤ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੋ?
ਬੜੇ ਵਧੀਆ ਅੰਮ੍ਰਿਤ ਸਿੰਘ, ਠੀਕ ਠਾਕ ਨੇ?
ਬਹੁਤ ਵਧੀਆ ਭਰਾ ਜੀ।
ਠੀਕ ਹੈ ਵੀਰ, ਠੀਕ ਆ।
ਹਾਂਜੀ ਹਾਂਜੀ।
ਹੋਰ ਫਿਰ ਅੰਮ੍ਰਿਤ ਭਾਈ, ਅੱਜ ਪਸ਼ੂ ਆਪਣੇ ਕੋਲ ਪੰਜ ਨਗ ਨੇ, ਠੀਕ ਹੈ ਜੀ।
ਹਾਂਜੀ ਹਾਂਜੀ ਵੀਰੇ। ਹਾਂਜੀ ਹਾਂਜੀ।
ਹੂੰ ਤੇ ਸਾਰੇ ਸਾਫ ਸੁਥਰੇ ਪਸ਼ੂ ਹਰ ਵਾਰ ਹੀ ਹੁੰਦੇ ਆ ਵੈਸੇ?
ਹਾਂਜੀ ਹਾਂਜੀ ਵੀਰ ਜੀ, ਡੰਗਰ ਤੇ ਤੁਹਾਨੂੰ ਪਤਾ ਵੀਡੀਓ ਪਾਉਂਦਿਆਂ ਪਾਉਂਦਿਆਂ ਵਿਕ ਜਾਂਦੀ, ਅੱਧੇ ਘੰਟੇ 'ਚ ਮਾਲ ਵਿਕਦਾ ਆਪਣਾ।
ਠੀਕ ਆ ਵੀਰ,
ਹਾਂਜੀ ਹਾਂਜੀ। ਝੋਟੀ ਤੇ ਇੱਕ ਹੋਰ ਹੈਗੀ ਸੂਈ, ਉਹ ਬੱਚਾ ਚੁੰਗ ਗਿਆ ਹੁਣ ਤੇ ਮੈਂ ਕਿਹਾ ਚੱਲ ਅਗਲੀ ਵੀਡੀਓ 'ਚ ਪੈ ਜੂ।
ਠੀਕ ਹੈ ਭਰਾ।
ਹਾਂਜੀ ਹਾਂਜੀ।
ਅੱਛਾ ਲੈ ਵੀ ਅੰਮ੍ਰਿਤ ਵੀਰ, ਪਹਿਲੇ ਬੰਨੇ ਸ਼ੁਰੂਆਤ ਕਰ ਲਈਏ ਇੱਕ ਝੋਟੀ ਤੋਂ ਆਪਾਂ।
ਇਧਰੋਂ ਝੋਟੀ ਵੱਲੋਂ ਕਰ ਲੈਂਦੇ ਵੀਰੇ, ਦੂਜਾ ਸੂਆ ਸੂਈ ਆ, ਮਗਰ ਕੱਟਾ ਵਾ ਆ ਜਿਹੜਾ।
ਹਾਂਜੀ, ਮਗਰ ਕਟਾ।
ਮਹੀਨੇ ਦੀ ਲਾ ਲੈ ਕੋਈ, ਮਤਲਬ ਪੰਦਰਾਂ ਦਿਨ ਉੱਤੇ ਲੈ ਲਓ।
ਲਓ ਜੀ, ਪਲਿਆ ਪਲਾਇਆ ਮਗਰ ਦੋਸਤੋ ਕਟਾ, ਮਹੀਨੇ ਦਾ ਤੁਸੀਂ ਵੇਖ ਕੇ ਸੌਦਾ ਕਰ ਲਿਓ।
ਹਾਂਜੀ
ਵੇਖੋ ਕਟਾ ਮਗਰ, ਮਹੀਨੇ ਦਾ ਮੰਨ ਲਿਓ, ਡੇਢ ਦਾ ਮੰਨ ਲਿਓ।
ਹਾਂਜੀ। ਹਾਂ ਹਾਂਜੀ, ਦੂਜਾ ਵੀਰੇ।
ਝੋਟੀ ਦੂਜਾ ਸੂਆ ਹੋਊਗੀ। ਠੀਕ ਹੈ ਜੀ,
ਦੁੱਧ ਦਸ ਕਿਲੋ ਜਿਹੜਾ ਠੰਡਾ ਚੋ ਲੈਣਾ, ਵਿਖਾਵਾ ਬਾਰਾਂ ਕਿਲੋ ਦਾ ਕਰੀਏ ਗਿਆਰਾਂ ਦਾ।
ਠੀਕ ਹੈ ਜੀ।
ਹਾਂ।
ਲਓ ਦੋਸਤੋ, ਵੈਸੇ ਦੁੱਧ ਦਸ ਕਿਲੋ ਦਾ ਵਿਖਾਲਾ ਹੈਗਾ, ਨੌ ਕਿਲੋ ਹੁਣ ਮੰਨ ਕੇ ਕੋਈ ਖਰੀਦ ਲੇ।
ਨਹੀਂ ਵੀਰੇ, ਦਸ ਕਿਲੋ ਪੱਕਾ ਦੁੱਧ ਆ।
ਠੀਕ ਹੈ ਜੀ।
ਹਾਂਜੀ, ਵਿਖਾਵਾ ਤੇ ਗਿਆਰਾਂ ਕਿਲੋ ਦਾ ਕਰੀ ਜਾਂਦੀ ਬਾਰਾਂ ਦਾ।
ਲਓ ਜੀ, ਦਸ ਕਿਲੋ।
ਜਿਹੜਾ ਕੰਡੇ ਤੇ ਤੋਲ ਲੈਣਾ ਉਹ ਦੁੱਧ ਆ ਇਹਦੇ ਥੱਲੇ ਉਹ।
ਹੂੰ
ਹਾਂਜੀ, ਫਿਰ ਚੋਣ ਚੂਣ ਬਹੁਤ ਨਿੱਗਰ ਕੱਟੀ।
ਠੀਕ ਹੈ ਜੀ।
ਹਾਂਜੀ
ਆ ਲਓ, ਬਾਕੀ ਮੂੰਹ ਮੱਥੇ ਦੀ ਵੀ ਚੰਗੀ ਆ, ਕੱਦ ਕਾਠ ਵੀ ਸੋਹਣਾ ਝੋਟੀ ਦਾ ਤੇ ਦੁੱਧ ਦਸ ਕਿਲੋ ਆ ਦੋਸਤੋ। ਬਾਕੀ ਸੱਜਣਾ ਦਾ ਨਾਰਮਲ ਆਪਾਂ ਅੱਗੇ ਕਾਊਂਟ ਕਰਦੇ ਹਾਂ ਵੀ ਸੱਜਣਾ ਦੇ ਦੁੱਧ ਦੇ ਵਿੱਚ ਹੀ ਆ ਜਾਂਦਾ, ਜਿੱਡੀ ਝੋਟੀ ਨੂੰ ਕੱਦ ਕਾਠ ਲੱਗਾ। ਤੇ ਮਗਰ ਕਟਾ ਵੀ ਤੁਹਾਨੂੰ ਦਿਖਾਤਾ, ਮਦਰ ਦੇ ਉੱਪਰ ਕਟਾ ਬਿਲਕੁਲ ਸ਼ਾਹੀ ਸ਼ੂਈ ਪੂਰੀ ਉਸੇ ਤਰ੍ਹਾਂ ਹੀ। ਕੁਝ ਕੁ ਵਾਲ ਜਿੱਦਾਂ ਮਦਰ ਦੇ ਬਿਲਕੁਲ ਮਗਰੋਂ ਵਾਈਟ ਆ, ਉਸੇ ਤਰ੍ਹਾਂ ਹੀ ਮਗਰ ਕੱਟੇ ਦੀ ਪੂਛ ਦੇ ਜਿਹੜੇ ਥੋੜੇ ਬਹੁਤੇ ਵਾਲ ਵਾਈਟ ਹੈਗੇ ਆ।
ਤੇ ਬਾਕੀ ਕੋਈ ਵੀਰ ਆਪਦੀ ਚੋ ਕੇ ਪਸਮਾ ਕੇ ਤਸੱਲੀ ਕਰ ਲੇ, ਦਸ ਕਿਲੋ ਦੁੱਧ ਇਸ ਝੋਟੀ ਦੇ ਥੱਲੇ ਬਿਲਕੁਲ ਹਾਜ਼ਰ ਹੈ।
ਵੀਰੇ ਬਹੁਤ ਜ਼ਿਆਦਾ ਚੰਗੀ ਕੱਟੀ।
ਹੂੰ ਤੇ ਅਮਰਤ, ਚਵਾਈ ਦੀ ਮਾਰਨਿੰਗ ਕਿੰਨੇ ਕੁ ਵਜੇ ਕੀਤੀ ਆ?
ਹੂੰ ਚੋਣ ਚੋਣ ਵੀਰੇ ਛੇ ਵਜੇ ਦੀ ਚਵਾਈ ਆ, ਕੋਈ ਸਾਢੇ ਛੇ ਵਜੇ ਦੀ ਜ਼ਿਆਦਾ ਪਏ, ਆਪਾਂ ਇੰਨੇ ਕੁ ਵਜੇ ਚੋਨੇ ਸਵੇਰੇ।
ਠੀਕ ਆ, ਠੀਕ ਆ।
ਹਾਂਜੀ
ਬਾਕੀ ਭੂਰ ਛੱਟਾ ਕਿਸੇ ਪਾਸਿਓਂ ਹੋਏ?
ਵੀਰੇ ਛਿੱਟਾ ਮਾਰਦੀ ਹੋਵੇ ਮੈਂ ਛੱਡ ਜੇ ਕੋਈ ਕਿਰਾਇਆ ਵੀ ਦੇਵਾਂਗੇ ਆਪਾਂ।
ਠੀਕ ਆ ਜੀ।
ਹਾਂ, ਇੰਨੀ ਚੋਣ ਵੀ ਨਿੱਗਰ ਬਹੁਤ ਜ਼ਿਆਦੀ ਪੋਲੀ ਆ, ਰੂੰ ਵਰਗੀ ਗਾਵਾਂ ਵਾਲੀ ਚਵਾਈ ਲੱਗੀ।
ਲਓ ਵੀ ਦੋਸਤੋ, ਕਰੋ ਗੱਲ ਵੀ ਕਾਫੀ ਵਧੀਆ ਚਵਾਈ ਆ, ਪੋਲੀ ਚਵਾਈ ਆ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਹਾਂ, ਚਵਾਈ ਬਹੁਤ ਖਰੀ, ਬੋਲੀ ਜ਼ਿਆਦੀ ਪੋਲੀ ਵੀਰ ਜੀ।
ਠੀਕ ਹੈ ਜੀ।
ਹਾਂਜੀ, ਦਸ ਕਿਲੋ ਦੁੱਧ ਜਿਹੜਾ ਚੋ ਲੈਣਾ ਉਹ ਆ ਇਹਦੇ ਥੱਲੇ, ਇਹ ਨਹੀਂ ਕਿ ਨਿਕਲੂ ਨੌ।
ਲਓ ਠੀਕ ਹੈ ਜੀ। ਤੇ ਅੰਮ੍ਰਿਤ, ਕੀ ਮੁੱਲ ਕਰਦੇ ਬਈ ਇਹਦਾ?
ਹਾਂਜੀ ਵੀਰੇ ਮੁੱਲ ਜੇ ਤੇ ਮੈਂ ਤਾਜ਼ੀ ਹੁੰਦੀ ਫਿਰ ਤੇ ਅੱਸੀ ਪਚਾਸੀ ਕਰੀ ਜਾਂਦੇ, ਹੁਣ ਪਝੱਤਰ ਹਜ਼ਾਰ ਦੀ ਹਾਂ ਨਾ ਦੇਣੀ ਆਪਾਂ।
ਪਝੱਤਰ ਦੇ।
ਆਹੋ,
ਠੀਕ ਹੈ ਜੀ। ਲਓ ਵੀ ਦੋਸਤੋ, ਅੱਜ ਪਝੱਤਰ ਹਜ਼ਾਰ ਦੀ ਇਹ ਵੀਰਾਂ ਦਾ ਵੀ ਮੱਝ ਆਪਾਂ ਦੇ ਦਾਂਗੇ ਤੇ ਮਗਰ ਬੱਚਾ ਵੀ ਕੱਟਾ ਮੇਲ ਕਾਫ ਆ, ਦਸ ਕਿਲੋ ਦੁੱਧ ਆ ਜਿਹੜਾ ਕਿਸੇ ਚੋ ਲੈਣਾ।
ਐ ਠੰਡਾ ਦੁੱਧ ਜਿਹੜਾ ਦਸ ਕਿਲੋ ਆ ਵੀਰੇ।
ਠੀਕ ਹੈ ਜੀ, ਠੀਕ ਆ, ਠੀਕ ਆ ਜੀ।
ਹਾਂਜੀ ਹਾਂਜੀ
ਬਾਕੀ ਪਸੰਦ ਆਊਗੀ ਸੌਦਾ ਤੁਸੀਂ ਕਰ ਲਿਓ।
ਹਾਂਜੀ ਹਾਂਜੀ
ਥਣ ਭਾਂਡੇ ਦੀ ਸਾਫ ਸੁਥਰੀ ਆ, ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ ਬਰਾਬਰ ਆ।
ਹਾਂਜੀ
ਕੱਦ ਕਾਠ ਵੀ ਸੋਹਣਾ। ਬਾਕੀ ਬਾਡੀ ਬਣਤਰ ਤੁਸੀਂ ਆ ਵੇਖ ਕੇ ਚੈੱਕ ਕਰ ਲਓ। ਲੇਵੇ ਜਿਵੇਂ ਜਿਵੇਂ ਸ਼ਾਮ ਨੂੰ ਚਵਾਈ ਦਾ ਸਮਾਂ ਆਈ ਜਾਂਦਾ, ਉਵੇਂ ਉਵੇਂ ਲੇਵਾ ਦੋਸਤੋ ਪਿੱਛੇ ਨੂੰ ਬਿਲਕੁਲ ਭਰਦਾ ਜਾਣਾ ਕਰਮ ਵਾਲੀ ਦਾ।
ਹਾਂਜੀ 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 ਹਾਂਜੀ।
ਤੇ ਬਹੁਤ ਸੋਹਣੀ ਕੁਆਲਿਟੀ ਦੀ ਆ, ਬੂਥੀ ਬਾਥੀ ਬਹੁਤ ਪਿਆਰੀ। ਅੱਗੇ ਅਮਰਤ ਆ ਗਈ ਦੂਜੇ ਨੰਬਰ ਤੇ ਜਿਹੜੀ ਇਹ ਬੈੜ ਆਪਣੇ ਕੋਲ,
ਇਹ ਵੀਰੇ ਤੀਜੇ ਸੂਆ ਸੂਗੀ।
ਤੀਜਾ ਸੂਆ।
ਹਾਂਜੀ ਹਾਂਜੀ
ਅੱਛਾ ਜੀ, ਗੱਭਣ ਕਿੰਨੇ ਸਮੇਂ ਦੀ ਆ?
ਵੀਰੇ ਸਤਵਾਂ ਦੀ ਆ, ਅੱਠਵਾਂ ਲੱਗਣ ਵਾਲਾ ਏ।
ਸੱਤ ਮਹੀਨੇ ਕੰਪਲੀਟ ਹੋ ਜਾਣੇ ਤੇ ਅੱਠਵਾਂ ਸਟਾਰਟ ਹੋ ਜਾਣਾ।
ਹਾਂਜੀ ਹਾਂਜੀ ਹਾਂਜੀ
ਲਓ ਜੀ, ਸੱਤ ਮਹੀਨੇ ਕੰਪਲੀਟ ਦੋਸਤੋ ਬਿਲਕੁਲ ਹੋਣ ਦੇ ਕਿਨਾਰੇ ਆ, ਅੱਠਵਾਂ ਮਹੀਨਾ ਬਿਲਕੁਲ ਆਰੰਭ ਹੋਣਾ ਸ਼ੁਰੂ ਹੋਣ ਜਾ ਰਿਹਾ।
ਹਾਂਜੀ।
ਤੇ ਤੀਜਾ ਸੂਆ ਬੈਠ ਨੇ ਸੂਣਾ।
ਦੁੱਧੋਂ ਡਰਾਈ ਕਰਦੀ ਵੀਰੇ ਹੁਣ, ਦੁੱਧੋਂ ਡਰਾਈ ਆ।
ਹਾਂਜੀ, ਦੁੱਧੋਂ ਡਰਾਈ ਹੈ।
ਹਾਂਜੀ ਹਾਂਜੀ।
ਠੀਕ ਹੈ, ਦੁੱਧੋਂ ਡਰਾਈ ਆ।
ਥਾਂ ਗਿੱਲੇ ਆ, ਮਾੜੇ ਮੋਟੀ ਆਉਂਦੀਆਂ ਧਾਰਾਂ ਦਾ ਦੁੱਧ ਨਹੀਂ ਛੱਡਿਆ।
ਠੀਕ ਹੈ ਜੀ।
ਹਾਂਜੀ,
ਤੋ ਕੱਦ ਵੀ ਜਿਹੜਾ ਦੋਸਤੋ ਵੱਡੀਆਂ ਵਹਿੜਾਂ ਦੇ ਵਿੱਚ ਹੀ ਆ, ਕੱਦ ਵੀ ਚਲੋ ਵਧੀਆ ਮੀਡੀਅਮ ਤੋਂ ਉੱਚੀ ਆ।
ਸੋਹਣੀ ਆ ਵੱਛੀ ਵੀਰੇ, ਜੇ ਤਿਆਰ ਹੁੰਦੀ ਤੇ ਹੁਣੇ ਸੱਠ ਪੈਂਹਠ ਹਜ਼ਾਰ ਦੀ।
ਹੂੰ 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 ਬਾਕੀ ਚੌਂ ਥਣਾਂ ਦੀ ਤਿੱਪਣ ਆਪਦੀ ਆਪਣੀ ਤਸੱਲੀ ਆ।
ਹਾਂਜੀ ਹਾਂਜੀ ਵੀਰੇ, ਆਪਦੀ ਤਸੱਲੀ ਕਰੇ ਵੀਰੇ, ਜਿਹਨੇ ਪੈਸੇ ਦੇਣੇ ਆ ਨਾ।
ਲਓ ਦੋਸਤੋ, ਸੱਤਾਂ ਮਹੀਨਿਆਂ ਦੀ ਗੱਭਣ ਆ, ਠੀਕ ਆ। ਤੇ ਸੰਨ ਵਿਚਾਲੇ ਜਿਹੜੇ ਦੋ ਮਹੀਨੇ ਪਏ ਅਜੇ ਸੂਣ ਦੇ ਵਿੱਚ। ਤੇ ਥਣ ਥੁਣ ਪੂਰਾ ਮੁੱਠੀ ਥਾਣਾ, ਹੱਥੀ ਚਵਾਈ ਵਾਲਾ ਥਾਣਾ। ਬਾਕੀ ਤੁਹਾਨੂੰ ਇੱਕ ਵਾਰੀ ਥੋੜਾ ਨੇੜਿਓਂ ਦਿਖਾ ਦਈਏ, ਆ ਲਓ।
ਉਹ ਠੰਡੀ ਆ,
ਹਾਂ, ਲਓ ਜੀ।
ਡੋਕੇ ਡੂਕੇ ਵੀ ਸਾਫ਼ ਕਰਨ ਵਾਲੀ ਇੱਕ ਵਾਰ ਵੈੜ ਫੇਰ ਕਰ ਦਿੰਦੇ।
ਠੀਕ ਹੈ ਜੀ, ਠੀਕ ਹੈ। ਤੇ ਅੰਮ੍ਰਿਤ, ਅੱਜ ਅੱਜ ਸੱਤਾਂ ਕੁ ਮਹੀਨੇ ਦੀ ਗੱਭਣ ਆ, ਦੋ ਮਹੀਨੇ ਪਏ ਸਨ ਵਿਚਾਲੇ, ਕੀ ਮੁੱਲ ਕਰ ਦਾਂਗੇ, ਕਿੱਥੋਂ ਕੁ ਤੱਕ ਦੇ ਦੇਣੀ?
ਹਾਂਜੀ, ਦੁੱਧੋਂ ਹਾਂਜੀ ਹਾਂਜੀ ਵੀਰੇ, ਜੇ ਤੇ ਵੈੜ ਤਿਆਰ ਹੁੰਦੀ ਫਿਰ ਤੇ ਤੁਹਾਨੂੰ ਪਤਾ ਪੈਂਹਠ ਹਜ਼ਾਰ ਦੀ, ਹੁਣ ਮੁੱਲ ਆਪਣਾ ਪੈਂਤੀ ਕਰ ਲਈਏ, ਛੱਤੀ ਕਰ ਲਈਏ, ਬੱਤੀ ਹਜ਼ਾਰ ਦੀ ਹਾਂ ਨਾ ਵਾ।
ਹੂੰ ਹੂੰ ਬੱਤੀ ਹਜ਼ਾਰ ਦੀ।
ਹਾਂ ਨਾ ਵਾ ਜਿਹੜੀ ਦੇਣੀ ਆਪਾਂ।
ਠੀਕ ਹੈ ਜੀ।
ਹਾਂਜੀ,
ਲਓ ਵੀ ਭਰਾਵੋ, ਬੱਤੀ ਹਜ਼ਾਰ ਦੀ ਜਿਹੜੀ ਹਾਂ ਨਾ ਲੈਣ ਦੇਣ ਵਾਲੀ ਗੱਲਬਾਤ ਆ। ਡਿਮਾਂਡ ਪੈਂਤੀ, ਚੌਂਤੀ, ਬੱਤੀ, ਤੇਤੀ ਕੁਛ ਵੀ ਹੋਵੇ, ਬੱਤੀ ਹਜ਼ਾਰ ਦੀ ਹਾਂ ਨਾ। ਠੀਕ ਆ।
ਅੱਗੇ ਦੂਜਾ ਸੂਆ ਸੂਣੀ ਵੀਰੇ।
ਅੱਗੇ ਤੀਸਰੇ ਨੰਬਰ ਤੇ ਆ ਜਿਹੜੀ ਆਹ ਵੈੜ ਆਪਣੇ ਕੋਲ, ਇਹ ਦੂਜਾ, ਇਹਦਾ ਸਮਾਂ ਕੋਈ ਕਿੰਨਾ ਕੁ?
ਹਾਂਜੀ ਵੀਰੇ, ਲੈ ਜਾਊਗੀ, ਲੈ ਸੱਤ ਅੱਠ ਦਿਨ ਲਊਗੀ, ਜ਼ਿਆਦਾ ਨਹੀਂ ਲੈਂਦੀ।
ਹੂੰ
ਹੂੰ ਵੱਛੀ ਤਿਆਰ ਹੀ ਆ, ਠੰਡੀ ਧੀਰੀ ਬੜੀ।
ਸਾਹੀਵਾਲ ਦਾ ਕ੍ਰੋਸ ਆ ਗਈ, ਚੱਡਾ ਸਾਹੀਵਾਲ ਦਾ ਲੱਗਾ ਵੇਖੋ, ਢਿੱਲਾਂ ਢੁੱਲਾਂ ਬੜੀਆਂ, ਵੱਛੀ ਬਣੂ ਬੜੀ, ਉਹ ਠੰਡੀ ਧੀਰੀ ਬਹੁਤ ਜ਼ਿਆਦੀ ਆ।
ਲਓ ਜੀ। ਹੂੰ ਠੀਕ ਹੈ ਜੀ, ਠੀਕ ਹੈ।
ਹਾਂਜੀ
ਲਓ ਦੋਸਤੋ, ਦੂਜਾ ਸੂਆ ਤੇ ਅੱਠ ਸੱਤ ਕੁ ਦਿਨ ਹਫਤਾ ਮੰਨ ਕੇ ਕੋਈ ਭਰਾ ਸੌਦਾ ਕਰ ਲੇ।
ਹਾਂਜੀ ਹਾਂਜੀ।
ਤੇ ਬਾਕੀ ਥਣ ਥੁਣ ਬਹੁਤ ਸੋਹਣੇ ਆ ਤੇ ਆਹ ਫੇਸ ਕੁਆਲਿਟੀ ਵੇਖ ਲਓ, ਹਾਈਟ ਬੇਸ਼ੱਕ ਮੀਡੀਅਮ ਤੇ ਵਜਨ ਵੁਜਨ ਪੂਰਾ।
ਤਿੱਪਣ ਤੁੱਪਣ ਵਾਲੀ ਪੋਲੀ ਫਿਰ।
ਆ ਲਓ, ਬਾਕੀ ਥਣ ਥੁਣ ਬਹੁਤ ਸੋਹਣਾ, ਨੋਕ ਵਾਲਾ ਥਣ ਤੇ ਸੀਲ ਸਲੱਗ ਪੂਰੀ ਆ।
ਪੂਰੀ ਵਧੀਆ ਮੇਰੇ, ਠੰਡੀ ਧੀਰੀ ਬਹੁਤ ਜ਼ਿਆਦੀ ਫਿਰ। ਹਾਂਜੀ,
ਠੀਕ ਆ। ਤੇ ਸੂਆ ਤੁਹਾਨੂੰ ਦੱਸਤਾ ਵੀ ਦੂਜਾ ਸੂਆ ਸੂਣੀ ਆ, ਅੱਠ ਸੱਤ ਅੱਠ ਸੱਤ ਕੁ ਦਿਨ ਆਈਡੀਆ ਮੰਨ ਕੇ ਕੋਈ ਭਰਾ ਸੌਦਾ ਕਰ ਲੇ। ਹਾਈਟ ਮੀਡੀਅਮ ਵੀ ਕੋਈ ਮੰਨ ਕੇ ਸੌਦਾ ਕਰ ਲੇ, ਬਾਕੀ ਹੈ ਪੂਰੀ ਨਿੱਗਰ ਆ।
ਐ ਜਿੰਨੀ ਵੀ ਆ ਠੰਡੀ ਆ ਵੇਖੋ, ਛਾੜ ਉੜਨ ਪੂਰੀ ਵਧੀਆ ਬਣਦੀ।
ਹੂੰ ਠੀਕ ਆ, ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ।
ਨਾ ਨਾ ਠੀਕ ਆ। ਅਮਰਤ, ਇਹਦੀ ਕੀ ਡਿਮਾਂਡ, ਕੀ ਮੁੱਲ ਆ?
ਵੀਰੇ ਡਿਮਾਂਡ ਕਰਨ ਨੂੰ ਬਣਾ ਇਹਦਾ ਕਰੀਏ ਚਾਲੀ ਭਾਵੇਂ ਪੈਂਤੀ, ਹਾਂ ਨਾ ਬੱਤੀ ਹਜ਼ਾਰ ਦੀ ਦੇ ਦਾਂਗੇ ਵੀ।
ਹਾਂ, ਬੱਤੀ ਹਜ਼ਾਰ ਦੀ।
ਹਾਂਜੀ ਹਾਂਜੀ, ਬਿਲਕੁਲ ਜੈਨੂਅਨ ਜਿਹਾ ਰੇਟ ਪਾਇਆ, ਇਹ ਨਾ ਆਖੇ ਕੋਈ ਤੀਹ ਲੈ ਲੈ ਇਕੱਤੀ ਲੈ ਲਾ, ਉਹ ਕੰਮ ਨਹੀਂ ਹੋਣਾ।
ਲਓ ਵੀ, ਠੀਕ ਹੈ ਜੀ।
ਹਾਂਜੀ
ਲਓ ਵੀ ਭਰਾਵਾ, ਬਿਲਕੁਲ ਸੱਜਰ ਸੂਣਾ ਕਰਮ ਵਾਲੀ ਨੇ, ਪੰਜਾਂ ਸੱਤਾਂ ਅੱਠਾਂ ਦਿਨਾਂ ਤੱਕ ਪੂਰੀ ਤਿਆਰੀ ਹੋਊਗੀ।
ਹਾਂਜੀ। ਵੀਰੇ ਬਾਰਾਂ ਕਿਲੋ ਦੁੱਧ ਦਈ ਨਾ ਨੋਰਮਲ ਇਹਨੇ, ਤੈਨੂੰ ਪਤਾ ਇਹ ਨਸਲ ਕੁਆਲਿਟੀ ਚ ਆਉਂਦੀ ਸਾਹੀਵਾਲ ਦਾ ਪੱਖ।
ਆ ਨਾਲੇ ਬਾਕੀ ਚਲੋ ਕ੍ਰੋਸ ਆ ਤੇ ਗਾਂ।
ਹਾਂ, ਗਾਂ ਗਰਮੀ ਝੱਲਣ ਵਾਲੀ ਆ।
ਆ ਲਓ ਵੀ, ਬੱਤੀ ਹਜ਼ਾਰ ਦੀ ਹਾਂ ਨਾ।
ਹਾਂਜੀ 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 ਹਾਂਜੀ।
ਠੀਕ ਹੈ ਜੀ, ਬੱਤੀ ਹਜ਼ਾਰ ਦੀ ਜਿਹੜੀ ਆ ਦੋਸਤੋ ਤੀਸਰੇ ਨੰਬਰ ਵਾਲੀ।
ਵੀਰੇ ਛੇ ਦੰਦ ਆ ਵੱਛੀ
ਅੱਗੇ ਚੌਥੇ ਨੰਬਰ ਤੇ ਆ ਬੱਚੀ ਦੀ ਕੀ ਡਿਟੇਲ ਆ ਜੀ?
ਵੀਰੇ, ਪਹਿਲਣ ਸੂਣੀ ਆ, ਛਿੱਗੀ ਹੋਊਗੀ ਸ਼ਾਇਦ ਤੇ ਭਾਵੇਂ ਚੌਗੀ ਹੋਵੇ।
ਅੱਛਾ ਜੀ, ਮੂੰਹੋਂ ਦੰਦੀ ਚੈੱਕ ਕਰੀ ਜੀ।
ਛਿੱਗੀ ਆ ਵੀਰੇ, ਐ ਚੌਗੀ ਆ ਵੀਰੇ, ਚੌ ਛੇਕ ਦੇ ਦੰਦ ਚੁੱਕਣ ਦੀ ਆ ਆਪਦੀ।
ਠੀਕ ਹੈ ਜੀ, ਠੀਕ ਹੈ ਜੀ। ਛੇਕ ਤੇ ਠੀਕ ਹੈ ਜੀ, ਦੋਵੇਂ ਇੱਕ ਸਾਈਡਾਂ ਕੰਨੀਆਂ ਖੜੀਆਂ ਨੇ।
ਦੋ ਦੋ ਕੰਨੀਆਂ ਖਲੋਤੀਆਂ ਵੀਰੇ, ਚੌਗੀ ਆ। ਹਾਂਜੀ ਹਾਂਜੀ, ਇਹ ਵਿਖਾ ਦਾਂਗੇ ਕੋਈ ਨਹੀਂ ਵੀਰ, ਆਪਾਂ ਚੈੱਕ ਚੈੱਕ ਕਰਾ ਹੀ ਦਿੰਨੇ ਆ।
ਠੀਕ ਹੈ ਜੀ। ਲਓ ਜੀ।
ਖਲੋ ਜਾ ਉੱਥੇ ਬੰਨ ਕੇ ਚੈੱਕ।
ਸੋ ਦੋਸਤੋ ਚੌਗੀ ਵੱਛੀ ਆ, ਠੀਕ ਹੈ ਜੀ, ਤੇ ਛੇਕ ਦੇ ਤੇ ਕੰਨੀ ਵਾਲੇ ਦੁੱਧ ਦੰਦ ਨੇ।
ਚੌਗੀ ਆ ਵੀਰੇ। ਹਾਂਜੀ,
ਬਾਕੀ ਹਾਈਟ ਕੱਦ ਬਿਲਕੁਲ ਆਪਾਂ ਤੁਹਾਨੂੰ ਆ ਦਿਖਾ ਦਿੰਨੇ ਆ। ਕੱਦ ਕੁ ਕੱਦ ਵੀ ਚੰਗਾ, ਬਾਕੀ ਲਵੀ ਜੀ ਵੈੜ ਆ। ਜੇ ਚੌਗੀ ਵੱਛੀ ਹੈ ਤੇ ਬਹੁਤੇ ਵੀਰਾਂ ਨੇ ਚਲੋ ਜੱਜਮੈਂਟ ਕਰ ਹੀ ਲੈਣੀ ਆ। ਕੋਈ ਤਿੰਨ ਸਾਲ ਸਾਢੇ ਤਿੰਨ ਸਾਲ ਦੀ ਉਮਰ ਤੁਸੀਂ ਮੰਨ ਸਕਦੇ ਜੇ ਇਸ ਵੱਛੀ ਦੀ। ਆਹ ਕਰੋ ਚੈੱਕ।
ਡਰਦੀ ਆ ਥੋੜੀ ਜਿਹੀ, ਘਰੋਂ ਨਹੀਂ ਕੱਢੀ,
ਆ ਕੋਈ ਗੱਲ ਨਹੀਂ।
ਘੁੰਗਰੂ ਪਈ ਛਣਕਦੇ ਨਾ ਜਦੋਂ। ਹੂੰ ਉਹ ਠੰਡੀ ਆ ਵੀਰੇ ਜਿੰਨੇ ਮਰਜ਼ੀ, ਕਾਲੀ ਡਰਦੀ ਆ ਸਿਰਫ, ਸ਼ਰੀਕਰ ਨਹੀਂ ਹੈਗੀ ਉਹੋ ਜੀ, ਮਤਲਬ ਠੰਡੀ ਆ ਜੇ ਬਣੂਗੀ ਵੱਛੀ ਸ਼ਹਿਦ ਆਉਣ ਦੀ ਗੁੰਦਾ ਹੀ ਵੀਰੇ।
ਹੂੰ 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 ਕਰੂਗੀ ਤਿਆਰੀ ਪੰਜ ਸੱਤ ਹੋ ਸਕਦਾ ਅੱਠ ਦਸ ਦਿਨ ਵੀ ਲੈ ਜੇ, ਠੀਕ ਆ, ਹਫਤਾ ਲੈ ਜਾਊਗੀ ਖੁੱਲਾ ਡੁੱਲਾ।
ਹਾਂ ਹਾਂਜੀ ਹਾਂਜੀ, ਹਫਤਾ ਲੈ ਜਾਊਗੀ। ਹਾਂਜੀ ਹਾਂਜੀ,
ਲਓ ਦੋਸਤੋ, ਬੋਦੀ ਵਾਲੀ ਵੈੜ ਆ, ਛੋਟੇ ਜਿਹੇ ਕੰਨ ਕੁੰਨ, ਮੂੰਹ ਮੱਥੇ ਦੀ ਤੁਹਾਨੂੰ ਇੱਕ ਵਾਰੀ ਵਿਖਾ ਦਿੰਨੇ ਆ।
ਨਸਲ ਬਰੀਡ ਦਾ ਹੀ।
ਆਹ ਕੁਆਲਿਟੀ ਆ ਮੂੰਹ ਮੱਥੇ ਦੀ, ਠੀਕ ਹੈ ਜੀ। ਬੋਦੀ ਬਾਦੀ ਉਸੇ ਤਰ੍ਹਾਂ ਤੁਸੀਂ ਵੇਖੋ ਤੇ ਮੂੰਹੋਂ ਚੌਗੀ ਆ, ਕੋਈ ਵੀਰ ਆਣ ਕੇ ਆਪਦੀ ਤਸੱਲੀ ਕਰ ਸਕਦਾ, ਠੀਕ ਆ।
ਹਾਂਜੀ,
ਤੇ ਥਣ ਥੁਣ ਵੀ ਪੂਰੇ ਵਧੀਆ ਕੱਢੂਗੀ ਬਾਹਰ, ਹੱਥੀ ਚਵਾਈ ਦਾ ਥਣ ਨਿਕਲ ਕੇ ਆਊਗਾ ਸਾਹਮਣੇ।
ਪੂਰਾ ਵਧੀਆ ਵੀਰੇ, ਕੱਚਾ ਸ਼ਹਿਦ ਆਉਂਦਿਆ ਜੇ।
ਹਾਂ
ਵੱਛੀ ਜਿੰਨੀ ਵੀ ਹੈ ਸੋਹਣੀ ਆ।
ਆ ਲਓ ਜੀ। ਅੱਛਾ, ਤੇ ਅੰਮ੍ਰਿਤ ਕੀ ਮੁੱਲ ਬੜੀ ਜਾਂਦੀ ਫਿਰ?
ਮੁੱਲ ਵੀਰੇ ਪੰਤਾਲੀ ਹਜ਼ਾਰ, ਚਾਲੀ ਚ ਮਾਨਦਾਨ ਕਰ ਦਈਏ।
ਚਾਲੀ ਚੋਂ ਹਾਂ ਨਾ ਕਿੱਥੋਂ ਕੁ ਤੱਕ
ਹਾਂ, ਤੇ ਛੱਤੀ ਹਜ਼ਾਰ ਦੀ ਹਾਂ ਨਾ ਹੀ ਆ।
ਵੀ ਯੈਸ ਨੋ ਹੈ?
ਹਾਂ ਹਾਂਜੀ,
ਠੀਕ ਹੈ ਜੀ। ਲਓ ਦੋਸਤੋ, ਛੱਤੀ ਹਜ਼ਾਰ ਦੀ ਇਹ ਵੱਛੀ ਮਿਲ ਜੂਗੀ ਤੁਹਾਨੂੰ। ਪਹਿਲਾ ਸੂਆ ਪਲੂਨ ਵੱਛੀ ਨੇ ਸੂਣਾ, ਬਾਕੀ ਨਵੀਂ ਆ, ਅੱਗੇ ਵਾਧੇ ਬੰਦੀ ਆ ਤੇ ਪਸੰਦ ਆਊਗੀ। ਬਾਕੀ ਕੱਦ ਸੋਹਣਾ ਹੈ ਵੱਛੀ ਦਾ, ਠੀਕ ਹੈ ਜੀ। ਪ੍ਰਿੰਟ ਪ੍ਰਿੰਟ ਬਹੁਤ ਸੋਹਣਾ, ਡੱਬੀ ਆ ਵੈੜ ਤੇ ਤਿੱਪਣ ਤੁੱਪਣ ਆਪਦੀ ਕੋਈ ਵੀਰ ਆਣ ਕੇ ਤਸੱਲੀ ਕਰ ਲੇ, ਵੀਡੀਓ ਕਾਲ ਤੇ ਕਰਾ ਲੇ, ਦੂਰੋਂ ਨੇੜਿਓਂ ਜਿਹੜਾ ਕੋਈ ਸੌਦਾ ਕਰਦਾ।
ਪੂਰੀ ਵਧੀਆ, ਪ੍ਰਿੰਟ ਪ੍ਰਿੰਟ ਬਹੁਤ ਵਧੀਆ। ਹੂੰ
ਬਾਕੀ ਬਿਲਕੁਲ ਜੈਨੂਅਨ ਰੇਟ ਆ, ਛੋਟੇ ਛੋਟੇ ਜਿਹੇ ਮੁੱਲ ਆ, ਕੋਈ ਬਾਲੇ ਨਜਾਇਜ਼ ਨਹੀਂ ਗੇ
ਬਾਲੇ ਵੀਰੇ ਨਜਾਇਜ਼ ਨਹੀਂ ਪਾਏ, ਦੋ ਦੋ ਤਿੰਨ ਤਿੰਨ ਹਜ਼ਾਰ ਕਮਾਈ, ਤੁਹਾਨੂੰ ਪਤਾ ਜੇ ਕਰਨੀ ਤੇ ਫਾਇਦਾ ਕੀ।
ਆ।
ਹਾਂਜੀ ਵੀਰੇ, ਚਾਰ ਚਾਰ ਦੰਦ ਦਾ ਮੂੰਹ ਚੈੱਕ ਕਰ ਲੈ ਕੋਈ ਆ ਕੇ ਵੀਰ ਮੇਰਾ।
ਅੱਛਾ ਅੰਮ੍ਰਿਤ, ਅੱਗੇ ਆਪਣੇ ਕੋਲ ਕ੍ਰੋਸ ਆ ਗਈ ਤੇ ਸਾਹੀਵਾਲ। ਅੱਛਾ ਜੀ।
ਦੁੱਧ ਹੋਊਗਾ ਵੀਰੇ ਇਹਦੇ ਥੱਲੇ ਨੌ ਕਿਲੋ, ਅੱਠ ਕਿਲੋ ਦੀ ਫੁੱਲ ਗਰੰਟੀ, ਕੋਈ ਵੀ ਆਨਲਾਈਨ ਸੌਦਾ ਕਰੇ ਆਪਣੇ ਨੂੰ।
ਹੂੰ ਅੱਛਾ, ਸੂਆ ਇਹ ਦੂਜਾ ਹੀ ਸੂਈ ਹੋਊਗੀ?
ਹਾਂਜੀ ਹਾਂਜੀ ਹਾਂਜੀ, ਪਹਿਲਣ ਜਾਪਦੀ ਮੈਨੂੰ ਤੇ ਵੀਰੇ ਜਿਹੜੇ ਹਿਸਾਬ ਨਾਲ, ਦੂਜੇ ਲਈ ਗੱਭਣ ਆ ਇਹ।
ਅੱਛਾ ਠੀਕ ਹੈ ਜੀ।
ਇੱਕ ਮਹੀਨਾ ਇਹ ਆਈ ਨੂੰ ਹੋ ਗਿਆ, ਆਪਾਂ ਘੜਕਿਓਂ ਵੈੜ ਲਈ, ਦੂਰੋਂ ਨਹੀਂ ਲਈ ਬਾਲੀ
ਅੱਛਾ, ਸੂਆ ਕਿੰਨਾ ਕੁ ਉੱਚਾ ਆ ਫਿਰ?
ਵੀਰੇ। ਆ ਵੱਛੀ ਮਗਰ ਬੱਚਿਆਂ ਵਾਲੀ, ਮਤਲਬ ਚੌਂ ਦੇ ਮਹੀਨਿਆਂ ਦੀ ਹੋਣੀ ਵੀਰੇ, ਬੱਚਿਆਂ ਵਾਲੀ ਖਲ ਪਾਈ ਉਹਨਾਂ ਨੇ, ਸਾਂਭੀ ਵੇਖੋ ਕਿੰਨੀ ਵੱਛੀ, ਸ਼ਾਹੀ ਵਾਲ ਵੱਛੀ ਆ ਗਈ ਮਗਰ।
ਬੱਚੇ ਕਿੰਨੇ ਚੌਂ ਕਿੰਨੇ ਮਹੀਨਿਆਂ ਦੀ ਹੈ? ਸੰਭੀ ਸੁੰਭੀ ਚੰਗੀ ਹੈ ਹਨਾ। ਬੱਚੀ ਤਾਂ ਇਹ ਲੱਗਦਾ ਭਾਵੇਂ ਛੇਆਂ ਸੱਤਾਂ ਦੀ ਹੋਵੇ, ਪਰ ਸੰਭੀ ਸੁੰਭੀ ਕਰਕੇ ਹੋ ਸਕਦਾ ਤਿੰਨਾਂ ਚੌਂ ਮਹੀਨਿਆਂ ਦੀ ਤਾਂ।
ਨਹੀਂ, ਬੱਚਿਆਂ ਵਾਲੀ ਖਲ ਪਾਉਂਦੇ ਵੀਰੇ, ਆਪਾਂ ਹੀ ਪੱਠੇ ਪਾਏ ਉਹ ਤੇ ਖਲ ਫੀਡ ਤੇ ਤੂੜੀ ਪਾਉਂਦੇ, ਉਹਦੇ ਦਿੰਦੇ ਨਹੀਂ ਆਪਾਂ ਵੱਛੀ।
ਹੂੰ ਲਓ ਦੋਸਤੋ,
ਆਹ ਵੱਛੀ ਤੋਂ ਬਿਨਾਂ ਤੁਹਾਨੂੰ ਪਤਾ ਵੱਛੀ ਛੱਡਦੇ ਨਹੀਂ ਵੀਰੇ ਥੱਲੇ, ਐਦਾਂ ਜੂੜ ਪਾ ਕੇ ਬਹਿ ਜਾਣਾ ਤੇ ਵੈੜ ਪਸਮਾ ਲੈਣੀ।
ਠੀਕ ਹੈ। ਹਾਂ ਹਾਂ ਠੀਕ ਹੈ ਜੀ।
ਹਾਂਜੀ
ਬਿਲਕੁਲ ਪਲੀ ਪਲਾਈ ਮਗਰ ਦੋਸਤੋ ਬੱਚੀ ਆ, ਠੀਕ ਆ।
ਹਾਂਜੀ
ਬਾਕੀ ਆਉਂਦੇ ਸਾਲ ਨੂੰ ਕਰਮ ਵਾਲੀ ਨੇ ਇਹਨੇ ਵੀ ਰਲ ਜਾਣਾ, ਕੋਈ ਵੀਰ ਸਾਲ ਸਾਂਭ ਲੂਗਾ ਤੇ ਬੱਚੀ ਨਾਲ ਇਹ ਵੀ ਤਿਆਰ ਹੋ ਜਾਣੀ ਆ।
ਹਾਂਜੀ ਹਾਂਜੀ
ਤੇ ਹੁਣ ਅਮਰਤ ਦੇ ਥੱਲੇ ਨੌ ਕਿਲੋ ਦੁੱਧ ਜਿਹੜਾ ਬਿਲਕੁਲ ਨੈਟ।
ਵੀਰੇ, ਚੋ ਕੇ ਲੈਣਾ ਜਿਹੜਾ ਨੌ ਕਿਲੋ ਆ, ਜੇ ਗਰੰਟੀ ਤੇ ਘੱਲਣੀ ਆਪਾਂ ਅੱਠ ਕਿਲੋ ਵੀਰੇ।
ਠੀਕ ਹੈ ਜੀ,
ਹਾਂਜੀ ਹਾਂਜੀ, ਕਿਉਂਕਿ ਆਪਾਂ ਕਹਿਣ ਨੂੰ ਦਸ ਕਹਿ ਦਈਏ, ਗਿਆਰਾਂ ਕਹਿ ਦਈਏ, ਜਿਹੜਾ ਚੋਇਆ ਨਿਕਲਣਾ ਚੋਇਆ ਨਿਕਲਣਾ।
ਬਿਲਕੁਲ ਬਿਲਕੁਲ।
ਹਾਂਜੀ,
ਤੇ ਬਾਕੀ ਹੈ ਚਬੋਂ ਦੁੱਧ ਦੁੱਧ ਬੁੱਲ ਕੇ ਠੰਡੀ ਠੁੰਡੀ ਆ ਇਸੇ ਤਰ੍ਹਾਂ ਹੀ।
ਮਤਲਬ ਦੁੱਧ ਵੀ ਚਿੱਟਾ ਹੋਊਗਾ, ਠੰਡੀ ਤੇ ਇੰਨੀ ਜ਼ਿਆਦੀ ਵੇਖੋ ਐਨ ਬਣਾ ਗਿੱਟਿਆਂ ਦਾ ਹੀ ਹੱਥ ਲਾਈ ਉਹਦੇ, ਕਰਮਾਂ ਵਾਲੀ ਮੱਝ ਨੂੰ ਜ਼ਿਆਦੀ ਠੰਡੀ ਵੇਖੋ, ਇਹ ਨਹੀਂ ਕਿਸੇ ਬੰਨੇ ਵੀ ਡਰ ਜੂਗੀ ਜਾਂ ਹਿਲ ਜੂ ਨਾ।
ਲੈ ਪਤਾ ਹੀ ਕੋਈ ਨਹੀਂ ਇਹਨੂੰ ਹੈ। ਹਾਂ ਲਓ ਦੋਸਤੋ, ਚੈੱਕ ਕਰਾਉਣ ਦਾ ਵੀ ਇੱਕ ਮਕਸਦ ਹੁੰਦਾ ਵੀ ਕਿਸੇ ਸੱਜਣ ਦੇ ਮਨ ਦੇ ਵਿੱਚ ਡਾਊਟ ਨਾ ਰਹਿ ਜੇ ਵੀ ਘਰੇ ਕੋਈ ਲੱਤ ਛੱਡਣਾ ਮਾਰਦੀ ਹੋਵੇ।
ਲਓ
ਬਾਕੀ ਠੰਡੀ ਧੀਰੀ ਆ,
ਨਾ ਨਾ ਵੀਰੇ, ਛਾੜ ਮਾਰਨ ਦਾ ਕਰਮਾਂ ਵਾਲੀ ਨੂੰ ਪਤਾ ਹੀ ਕੋਈ ਨਹੀਂ ਤੇ
ਠੀਕ ਹੈ। ਮੈਨੂੰ ਲੱਗਦਾ ਵੀ ਅਚਾਨਕ ਵੀ ਤੁਸੀਂ ਆਣ ਕੇ ਚੱਡੇ ਨੂੰ ਹੱਥ ਲਾ ਦੋਗੇ ਤੇ ਤਾਂ ਵੀ ਨਾ ਕਰਮ ਵਾਲੀ ਲੱਤ ਚੱਕੂਗੀ, ਠੀਕ ਆ।
ਬਾਹਲੀ ਜ਼ਿਆਦੀ ਸੀਲ ਆ ਵੇਖੋ ਗਿੱਟਿਆਂ ਤਾਈਂ, ਇਹ ਨਹੀਂ ਫੜਕ ਦੇ ਮਾਰੂ ਛੱਡ ਕੇ।
ਤੇ ਬਾਕੀ ਕੱਦ ਕੁੱਦ ਚੰਗਾ ਸੋਹਣਾ ਚੋਖਾ ਕੱਦ ਆ, ਵੱਡੇ ਕੱਦ ਦੇ ਵਿੱਚ ਆ, ਨਿੱਗਰ ਆ ਬਿਲਕੁਲ ਗੋਲ।
ਪਲੀ ਵੀਰੇ ਪੂਰੀ ਆ, ਇਹ ਆਈ ਹੋਈ ਆ ਵੀਰੇ, ਇੱਕ ਮਹੀਨਾ ਹੋ ਗਿਆ ਇਹ ਆਈ ਨੂੰ ਇਹਨੂੰ।
ਹਾਂਜੀ। ਅੱਛਾ, ਹਜੇ ਚੈੱਕ ਪਾਚ ਨਹੀਂ ਵੈਸੇ ਆਉਂਦੀ।
ਹਾਂ ਵੀਰੇ, ਪੈਂਤੀ ਦਿਨਾਂ ਦੀ ਡਾਕਟਰ ਚੈੱਕ ਕਰ ਦਿੰਦਾ, ਪਰ ਆਪਾਂ ਨਹੀਂ ਕਰਾਉਣੀ ਕਿਉਂਕਿ ਅਗਲੇ ਦੀ ਕਿਸਮਤ ਆ।
ਆਹਾ ਹਾ, ਲਓ ਜੀ, ਮੂੰਹ ਮੱਥੇ ਦੀ।
ਆਪਾਂ ਆਪਦੇ ਸਕਿਆਂ ਤੋਂ ਵੈੜ ਲਈ, ਦੂਰੋਂ ਨਹੀਂ ਲਈ ਘੜਕਿਓ।
ਹੂੰ ਲਓ ਜੀ,
ਹਾਂ, ਉਹਨਾਂ ਵੱਡੀਆਂ ਵਹਿੜਾਂ ਪਾਉਣੀਆਂ ਫਾਰਮਾਂ ਨੂੰ, ਤੁਹਾਨੂੰ ਪਤਾ ਹੁਣ ਦੁੱਧ ਦਾ ਕੰਮ ਜ਼ਿਆਦਾ ਚੱਲਦੇ ਅੱਜ ਕੱਲ੍ਹ।
ਬਿਲਕੁਲ ਬਿਲਕੁਲ।
ਹਾਂਜੀ।
ਲੈ ਵੀ ਅੰਮ੍ਰਿਤ ਬਾਈ, ਤੋਰ ਦਈਏ ਇਹਨੂੰ ਵੀ।
ਵੱਛੀ ਫਿਰ ਧੀਰੀ ਆ, ਉਹ ਜੀ ਲਵੀ ਵੱਛੀ ਆ, ਚੌਗੀ ਆ ਪੂਰੀ, ਚਾਰ ਦੰਦ ਉਹ ਚੈੱਕ ਕਰਕੇ ਖੜੇ।
ਸੋ ਦੋਸਤੋ ਠੀਕ ਆ, ਠੀਕ ਆ ਜੀ, ਆਪ ਵੀ ਹੌਲੀ ਆ ਵੱਛੀ ਆ ਤੇ ਮਗਰ ਵੀ ਵੱਛੀ ਆ ਤੇ ਜੋੜੀ ਬਹੁਤ ਪਿਆਰੀ ਆ ਵੈਸੇ।
ਕੱਦ ਬੁੱਤ ਫਿਰ ਸੋਹਣਾ ਵੱਛੀ ਦਾ।
ਜਿਹੜਾ ਵੀਰ ਲੈ ਜਾਊਗਾ, ਨਾਲ ਦੀ ਨਾਲ ਦੁੱਧ ਵੀ ਜਿਹੜਾ ਦੋਸਤੋ ਨੌ ਕਿਲੋ ਖੁੱਲਾ ਡੁੱਲਾ, ਨਾਲ ਦੀ ਨਾਲ ਮਹੀਨੇ ਕੁ ਦੀ ਬਣੀ ਆ। ਜੇਕਰ ਅੱਗੇ ਨਿਕਲ ਆਉਂਦੀ ਆ ਤੁਹਾਡੀ ਕਿਸਮਤ ਆ।
ਹਾਂਜੀ ਹਾਂਜੀ।
ਠੀਕ ਆ, ਕਿਸੇ ਵੀਰ ਦਾ ਇਲਾਕਾ ਵੀ, ਸਾਰੀਆਂ ਚੀਜ਼ਾਂ ਪੂਰੀਆਂ ਨੇ। ਬਾਕੀ ਫੇਸ ਕੁਆਲਿਟੀ ਵੇਖੋ, ਮੂੰਹ ਮੱਥੇ ਦੀ ਚੰਗੀ ਆ, ਬਿਲਕੁਲ ਗੋਲ।
ਬਸ ਬਸ,
ਲਓ ਜੀ, ਠੀਕ ਆ।
ਬਹੁਤ ਜ਼ਿਆਦੀ ਧੀਰੀ ਇਹ ਨਹੀਂ ਕਿ ਹੈਗੀ। ਲਾ
ਹਾਂ,
ਵੀਰੇ ਗਾਂ ਦੇ ਵੱਛੀ ਜਿੱਧਰ ਨੂੰ ਮਰਜ਼ੀ ਵੇਚ ਲਾ, ਲੈ ਮਤਲਬ ਜਿੱਧਰ ਨੂੰ ਮਰਜ਼ੀ ਵੀਰੇ ਲਈ ਫਿਰ ਏਡੀ ਸੰਧੀ ਧੀਰੀ ਆ।
ਮੈਨੂੰ ਪਤਾ ਹੀ ਕੋਈ ਨਹੀਂ ਨੂੰ ਲੈ। ਹਾਂ,
ਪਰ ਆਪਾਂ ਬੱਚਾ ਨਾਲ ਲਿਆ, ਤੁਹਾਨੂੰ ਪਤਾ ਬੱਚਾ ਸਾਂਭਿਆ, ਚਲ ਪਤਾ ਲੱਗਦਾ ਅਗਲੇ ਨੂੰ ਵੱਛੀ।
ਅੱਛਾ ਅਮਰਤ ਬਾਈ, ਵੱਛੀ ਨਾਲ ਇਹਦੇ ਜੋੜੀ ਦਾ ਕੀ ਮੁੱਲ ਕਰਦੇ ਆ, ਕਿੱਥੋਂ ਤੱਕ ਦੇ ਦਈਏ ਭੈਣ ਭਰਾਵਾਂ ਨੂੰ?
ਹਾਂਜੀ ਹਾਂਜੀ। ਵੀਰੇ ਜੇ ਤੇ ਕਿਸੇ ਨੇ ਵੱਛੀ ਛੱਡਣੀ ਹੈ ਨਾ ਆਪਾਂ ਨੂੰ, ਫਿਰ ਆਪਾਂ ਪੰਜ ਹਜ਼ਾਰ ਚ ਵੱਛੀ ਰੱਖ ਲਾਂਗੇ, ਤੀਹ ਦੀ ਦੇ ਦਾਂਗੇ।
ਹਾਂਜੀ,
ਜੋੜੀ ਦੇਣੀ ਤੇ ਪੈਂਤੀ ਹਜ਼ਾਰ ਦੀ, ਹਾਂ ਨਾ ਆਈਆਂ।
ਅੱਛਾ ਜੀ, ਠੀਕ ਹੈ।
ਹਾਂ
ਲਓ ਵੀ ਦੋਸਤੋ, ਦੋਵੇਂ ਕੰਡੀਸ਼ਨ ਵੇਖ ਲਿਓ ਤੁਸੀਂ, ਦੋਵੇਂ ਕੰਡੀਸ਼ਨਾਂ ਦੇ ਵਿੱਚ ਰੇਟ। ਇੱਕ ਜੇਕਰ ਨਾਲ ਕੋਈ ਲੈ ਕੇ ਜਾਂਦਾ ਤੇ ਪੈਂਤੀ ਦੀ ਆ, ਛੱਡ ਕੇ ਕੋਈ ਜਾਂਦਾ ਬੱਚੀ, ਜਿਹੜਾ ਬੱਚਾ ਤੁਸੀਂ ਸਾਹਮਣੇ ਦੇਖ ਰਹੇ ਜੇ, ਤੇ ਤੀਹ ਹਜ਼ਾਰ ਦੇ ਇਹ ਤੁਹਾਨੂੰ ਵੈੜ ਮਿਲ ਜੂਗੀ ਤੇ ਪੰਜ ਹਜ਼ਾਰ ਦੀ ਪੇਟੇ ਵੀਰਾਂ ਦਾ ਵੀ ਆਪਾਂ ਪਾ ਲਾਂਗੇ, ਕੱਟ ਲਾਂਗੇ ਵਿੱਚੋਂ। ਠੀਕ ਆ, ਤੇ ਬਾਕੀ ਅੱਗੇ ਹਰ ਇੱਕ ਵੀਰ ਦੀ ਆਪੋ ਆਪਣੀ ਸਮਝ ਆ। ਜਿਹਨੂੰ ਵੱਛੀ ਵੀ ਨਾਲ ਪਿਆਰੀ ਲੱਗੀ ਦੋਸਤੋ, ਤੁਸੀਂ ਜੋੜਾ ਹੀ ਤੁਸੀਂ ਲੈ ਜਾਓ ਪੈਂਤੀ ਹਜ਼ਾਰ ਦਾ।
ਵੀਰੇ, ਵੱਛੀ ਗਾਂ ਫੇਰ ਰੁਪਈਏ ਖਰੇ ਕਰ ਜਾਣੇ ਆ, ਨਾਲ ਹੀ ਮੈਂ ਵੈੜ ਦੇ ਸੂ ਪੈਣਾ, ਇਹ ਹਿਸਾਬ ਲਾਈਏ ਆਪਾਂ।
ਹਾਂ ਬਿਲਕੁਲ ਬਿਲਕੁਲ, ਅੱਜ ਤੋਂ ਹੀ ਤਿਆਰ ਹੈ ਕਰਮ ਵਾਲੀ।
ਹਾਂਜੀ। ਮਹਾਰਾਜ ਬਾਬਾ ਬੁੱਢਾ ਕਿਰਪਾ ਰੱਖੇ ਬਾਬਾ ਜੀ, ਜਿੰਨੀ ਸਾਂਭੀ ਪਲੀ ਹੈ ਨਾ, ਜੇ ਇਹਨੂੰ ਬੱਚਿਆਂ ਵਾਲੀ ਖਲ ਪਈ ਜਾਵੇ ਤੇ ਵੱਛੀ ਜਾ ਪੁੜਾ ਇਹ ਬੰਨਿਓ ਨਹੀਂ ਢਿੱਲੀ ਕਿਸੇ ਨੇ।
ਹਾਂ ਹਾਂ, ਅੱਜ ਤੋਂ ਹੀ ਮੁੱਢ ਵੱਜਿਆ ਜਾਂਦਾ ਕਰਮ ਵਾਲੀ ਦਾ, ਗੁਲਾਈ ਦੇ ਵਿੱਚ ਆ ਪੂਰੀ।
ਹਾਂਜੀ ਹਾਂਜੀ। ਪੂਰੀ ਸਾਂਭੀ ਆ, ਖੁੱਲੀ ਛੱਡੀ ਸੀ ਉਹਨਾਂ ਤੇ, ਆਪਾਂ ਰੱਸੀਆਂ ਰੁੱਸੀਆਂ ਪਾ ਤੀਆਂ ਆ ਕੇ।
ਤੇ ਠੀਕ ਹੈ ਭਰਾ।
ਹਾਂਜੀ
ਲੈ ਵੀ ਅਮਰਤ ਭਾਈ, ਅੱਜ ਆਜੋ। ਅੱਜ ਇਹ ਆਪਣੇ ਕੋਲ ਸੀਗੇ ਪੰਜ ਪਸ਼ੂ।
ਹਾਂਜੀ ਹਾਂਜੀ।
ਲਓ ਦੋਸਤੋ, ਵੈੜਾਂ ਵੀ ਤੁਹਾਨੂੰ ਦਿਖਾਤੀਆਂ ਨੇ ਤਾਜ਼ੀਆਂ ਸੂਣ ਵਾਲੀਆਂ, ਕਰਮਾਂ ਵਾਲੀਆਂ, ਤੇ ਰੇਟ ਬਿਲਕੁਲ ਜੈਨੂਅਨ ਤੇ ਜਾਇਜ਼ ਰੇਟ ਆ। ਇੱਕ ਸੱਤਵੇਂ ਮਹੀਨੇ ਦੀ ਜਿਹੜੀ ਆਹ ਵੈੜਾ ਸੱਤ ਮਹੀਨੇ ਕੰਪਲੀਟ, ਅੱਠਵਾਂ ਸਟਾਰਟ ਹੋਣ ਵਾਲਾ, ਸੰਨ 'ਚ ਦੋ ਮਹੀਨੇ ਹਜੇ ਪਏ ਆ ਸੂਣ ਦੇ ਵਿੱਚ।
ਹਾਂਜੀ
ਇਹ ਵੀ ਭਾਅ ਪੜਤੇ 'ਚ ਦਿੱਤੀ ਜਾਊਗੀ ਬਿਲਕੁਲ ਜੈਨੂਅਨ ਰੇਟਾਂ ਦੇ ਉੱਪਰ। ਤੇ ਇੱਕ ਝੋਟੀ ਤੁਹਾਨੂੰ ਦਿਖਾਤੀ ਆ ਜਿਹੜੀ ਮਹੀਨੇ ਡੇਢ ਦੀ ਸੂਈ ਆ, ਮਗਰ ਕੱਟਾ।
ਹਾਂਜੀ
ਠੀਕ ਆ ਜੀ, ਦਸ ਕਿਲੋ ਦੁੱਧ ਇਸ ਮਹਿੰ ਦੇ ਥੱਲੇ ਹਾਜ਼ਰ ਆ। ਸੋ ਪਸ਼ੂ ਐਨੀਮਲ ਜਿਹੜਾ ਵੀ ਪਸੰਦ ਆਊਗਾ, ਉਹਦੀ ਖਾਸ ਤੌਰ ਤੇ ਨਰਕ ਪਰਖ ਕਰ ਲਿਓ, ਵੀਡੀਓ ਕਾਲ ਤੇ ਤਸੱਲੀ ਕਰਾ ਲਿਓ, ਸਾਈ ਬਿਆਨਾ ਆਪਦਾ ਪਾ ਕੇ ਜਿੱਦਾਂ ਵੀ ਤਸੱਲੀ ਹੁੰਦੀ ਉਦਾਂ ਹੀ ਆਪਦੀ ਜਿਹੜੀ ਆ ਦੋਸਤੋ ਕਰ ਲਿਓ। ਠੀਕ ਆ, ਤੇ ਅਮਰਤ ਬੋਲ ਦਈਏ ਨੰਬਰ ਵੀਰੇ।
ਹਾਂਜੀ ਹਾਂਜੀ। ਮੇਰਾ ਨੰਬਰ ਆਪਣਾ ਇਕਿਆਸੀ ਚਾਰ ਚੌਂਹਠ ਪੰਜਾਹ ਛੇ ਉਨੱਤੀ, ਸਤਾਸੀ ਦੋ ਅੱਸੀ ਚੌਵੀ ਛੇ ਉਨੱਤੀ, ਦੋ ਤੇ WhatsApp ਚੱਲਦਾ।
ਠੀਕ ਹੈ,
ਜਿਹੜਾ ਆਨਲਾਈਨ ਵੀਰੇ ਸੌਦਾ ਕਰੂ ਉਹਦੀ ਫੁੱਲ ਗਰੰਟੀ, ਉਹ ਜਿਹੜਾ ਇੱਥੇ ਆ ਕੇ ਚੋ ਕੇ ਤਸੱਲੀ ਕਰ ਗਿਆ ਉਹਦੀ ਕੋਈ ਗਰੰਟੀ ਨਹੀਂ ਵੀਰੇ।
ਬਿਲਕੁਲ ਜੀ।
ਹਾਂਜੀ, ਜਿਹੜੇ ਵੀਰ ਨੇ ਸੌਦਾ ਕਰਨ ਤੋਂ ਪਹਿਲਾਂ ਸਾਈ ਫੇਰ ਪਾਇਆ ਕਰੋ ਕਿ ਸਲਾਹ ਕਰਕੇ ਕਰੇ ਨਾ ਵੀਰੇ, ਮੁੜ ਕੇ ਆਂਦਾ ਉਹ ਘਰਦੇ ਨਹੀਂ ਮੰਨਦੇ, ਉਹ ਨਹੀਂ ਮੰਨਦਾ, ਫਿਰ ਔਖਾ ਹੋ ਜਾਂਦਾ ਵੀਰੇ, ਤੁਹਾਨੂੰ ਪਤਾ ਜਵਾਬ ਦੇ ਦਈਦਾ ਡੰਗਰ ਦਾ।
ਹੂੰ ਹੂੰ ਦਈਦਾ ਦਈਦਾ।
ਹਾਂਜੀ।
ਇਹ ਪਸ਼ੂ ਦੋਸਤੋ ਫਿਲਹਾਲ ਅੱਜ ਇਸ ਕਵਰੇਜ ਵਿੱਚ ਇੰਨਾ ਸੀਗਾ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।